Welcome my new vlog. Hello everyone, welcome back to our new vlog guys. ਕਿਵੇਂ ਤੁਸੀਂ? ਹੋਪ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਸੋ ਗਾਇਜ਼, ਕਰਦੇ ਹਾਂ ਵਲੌਗ ਦੀ ਸ਼ੁਰੂਆਤ। ਅੱਜ ਤਾਂ ਮੌਸਮ ਬਹੁਤ ਹੀ ਸੋਹਣਾ ਨਿਕਲਿਆ ਹੈ ਤੇ ਧੁੱਪ ਬੜੀ ਵਧੀਆ ਨਿਕਲੀ ਹੋਈ ਬਾਹਰ ਤੇ ਬੱਚੇ ਬਾਹਰ ਖੇਡ ਰਹੇ ਨੇ। ਤੇ ਸੋ ਗਾਇਜ਼, ਅੱਜ ਮੈਂ ਵਲੌਗ ਪਤਾ ਕਿਸ ਟੌਪਿਕ ਤੇ ਬਣਾਉਣ ਲੱਗੀ ਹਾਂ? ਗਾਇਜ਼, ਆ ਦੇਖੋ, ਆ ਜੋ ਸ਼ੀਸ਼ਾ ਹੈ, ਠੀਕ ਹੈ, ਦੇਖੋ ਆ ਨੰਨਿਆਂ ਨੇ ਕਿੰਨਾ ਗੰਦਾ ਕਰ ਦਿੱਤਾ। ਦੇਖੋ, ਆ ਸਾਰੇ ਦਾਗ ਉਤਰ ਨਹੀਂ ਰਹੇ, ਕਿੰਨਾ ਲਿਪਸਟਿਕ ਵੀ ਲਗਾਈ ਪਈ ਹੈ। ਆ ਸਾਰਾ ਦੇਖੋ, ਇਹਨੇ ਕੱਲ੍ਹ ਰਾਤੀ ਗੰਦਾ ਕੀਤਾ ਸਾਰਾ ਤੇ ਦੇਖੋ ਕਿੰਨਾ ਜ਼ਿਆਦਾ ਗੰਦਾ ਹੋ ਗਿਆ, ਹਨਾ? ਤੇ ਸੋ ਗਾਇਜ਼, ਮੈਂ ਮਿੰਟਾਂ ਮਿੰਟ ਤੁਹਾਨੂੰ ਸਾਫ਼ ਕਰਨ ਦਾ ਇੱਕ ਆਈਡੀਆ ਦੱਸਦੀ ਹਾਂ ਕਿ ਮੈਂ ਆਪਣੇ ਜਿਹੜੇ ਘਰ ਦੇ ਸ਼ੀਸ਼ੇ ਨੇ, ਬੈੱਡ ਦੇ ਸ਼ੀਸ਼ੇ ਨੇ, ਉਹ ਕਿਵੇਂ ਸਾਫ਼ ਕਰਦੀ ਹਾਂ। ਸੋ ਬਣੇ ਰਹੀਓ ਵਲੌਗ ਵਿੱਚ ਤੇ ਮੈਂ ਤੁਹਾਨੂੰ ਸਾਰਾ ਦਿਖਾਉਂਦੀ ਹਾਂ ਕਿਵੇਂ ਆਪਾਂ ਸ਼ੀਸ਼ਾ ਸਾਫ਼ ਕਰਨਾ ਹੈ, ਠੀਕ ਹੈ? ਚੰਗੀ ਤਰ੍ਹਾਂ ਇਹ ਦਾਗ ਉਤਰ ਜਾਣਗੇ। ਤੇ ਚਲੋ ਜੀ ਗਾਇਜ਼, ਇਹਦੇ ਲਈ ਮੈਂ ਪਤਾ ਕੀ ਕਰਾਂਗੀ? ਸਭ ਤੋਂ ਪਹਿਲੇ ਜੋ ਕਿ ਆਪਣੇ ਹਰ ਇੱਕ ਦੀ ਕਿਚਨ ਵਿੱਚ ਉਹ ਸਮਾਨ ਪਿਆ ਹੁੰਦਾ ਵਾ, ਇਹਦੇ ਲਈ ਤੁਹਾਨੂੰ ਔਖਾ ਨਹੀਂ ਹੋਣਾ ਪਏਗਾ। ਪਾਣੀ ਨਾਲੋਂ ਜ਼ਿਆਦਾ ਬਿਹਤਰ ਤਰੀਕਾ ਹੈ ਕਿ ਪਾਣੀ ਨਾਲੋਂ ਵਧੀਆ ਤਰੀਕੇ ਨਾਲ ਆਪਾਂ ਸਾਫ਼ ਕਰ ਲਈਏ। ਹੋ ਤਾਂ ਪਾਣੀ ਨਾਲ ਵੀ ਸਕਦਾ ਵਾ, ਪਰ ਮੈਂ ਸਾਫ਼ ਕਰਦੀ ਹੁੰਦੀ ਹਾਂ ਗਾਇਜ਼, ਜੋ ਕਿ ਆਪਣੀ ਕਿਚਨ ਵਿੱਚ ਆਮ ਪਿਆ ਹੁੰਦਾ ਹੈ ਵਿਨੇਗਰ ਵਾਈਟ, ਠੀਕ ਹੈ। ਇਹਨੂੰ ਹੁਣ ਆਪਾਂ ਪਾਵਾਂਗੇ ਇੱਧਰ। ਇਹਦੇ ਨਾਲ ਆਪਾਂ ਕਰਾਂਗੇ ਸਾਫ਼, ਐ ਚਮਕ ਜੇਗਾ। ਬੱਚੇ ਨਾ ਬਹੁਤ ਖਰਾਬ ਕਰਦੇ ਨੇ ਸ਼ੀਸ਼ਾ, ਬੜਾ ਹੀ ਗੰਦਾ ਕਰਕੇ ਰੱਖ ਦਿੰਦੇ ਨੇ। ਸੋ ਗਾਇਜ਼, ਆਪਾਂ ਆਹ ਪਾ ਲਿਆ, ਠੀਕ ਹੈ। ਆ ਦੇਖੋ, ਆਪਾਂ ਲੈ ਲਿਆ ਵਿਨੇਗਰ, ਜੋ ਕਿ ਆਮ ਆਪਣੀ ਸਭ ਦੀ ਕਿਚਨ ਵਿੱਚ, ਸਾਰਿਆਂ ਦੀ ਕਿਚਨ ਵਿੱਚ ਪਿਆ ਹੁੰਦਾ ਹੈ, ਠੀਕ ਹੈ। ਇਹਨੂੰ ਆਪਾਂ ਲੈ ਲਿਆ ਤੇ ਹੁਣ ਆਪਾਂ ਕਰਦੇ ਹਾਂ ਨੈਕਸਟ ਪੜਾਵ ਕੀ ਹੈ, ਠੀਕ ਹੈ, ਆਪਣਾ ਕੀ ਹੈ। ਚਲੋ ਆ ਜਾਓ ਗਾਇਸ, ਤੁਹਾਨੂੰ ਆਪਣੇ ਨਾਲ ਨਾਲ ਸਾਰਾ ਦੱਸਾਂ। ਇਹਦੇ ਲਈ ਗਾਇਜ਼ ਆਪਾਂ ਪਤਾ ਕੀ ਲੈ ਲਾਂਗੇ? ਇੱਕ ਨਾ ਕੋਟਨ ਲੈਣੀ ਆਪਾਂ ਸ਼ੀਸ਼ਾ ਸਾਫ਼ ਕਰਨ ਦੇ ਲਈ। ਵਿਨੇਗਰ ਆਪਾਂ ਪਾ ਲਿਆ ਤੇ ਕਾਟਨ ਵੀ ਮੇਰੇ ਕੋਲ ਇੱਥੇ ਪਈ ਹੋਈ ਹੈ। ਆਹ ਦੇਖੋ, ਨੇਲ ਪੇਂਟ ਉਤਾਰਨ ਲਈ ਮੈਂ ਵੱਡੀਆਂ ਵੱਡੀਆਂ ਕਾਟਨ ਲੈ ਕੇ ਰੱਖਦੀ ਹੁੰਦੀ ਆ। ਸੋ ਅੱਜ ਇਹਦੇ ਨਾਲ ਆਪਾਂ ਕਰੀਏ ਸ਼ੀਸ਼ਾ ਸਾਫ਼।
ਜਿੱਥੇ ਜਿੱਥੇ ਜ਼ਿਆਦਾ ਦਾਗ ਆ ਨਾ ਗਾਇਜ਼, ਉੱਥੇ ਉੱਥੇ ਆਪਾਂ ਲਾਵਾਂਗੇ ਪਹਿਲੇ। ਆ ਦੇਖੋ, ਇੱਥੇ ਇੱਥੇ ਆਪਾਂ ਸਾਰਾ ਲਗਾ ਲਾਂਗੇ ਜਿੱਥੇ ਜਿੱਥੇ ਜ਼ਿਆਦਾ ਵਾ। ਇਹਦੇ ਨਾਲ ਆਪਾਂ ਸਵਿਚ ਬੋਰਡ ਵੀ ਸਾਫ਼ ਕਰ ਸਕਦੇ ਹਾਂ। ਸਵਿਚ ਬੋਰਡ ਉਹ ਵੀ ਪੂਰੇ ਐ ਨਵੇਂ ਬਣ ਸਕਦੇ ਨੇ। ਬਹੁਤ ਹੀ ਗੰਦਾ ਹੋ ਜਾਂਦਾ ਇਹ ਨੰਨੂ ਨਾ, ਬਹੁਤ ਹੀ ਗੰਦਾ ਕਰ ਦਿੰਦੀ ਹੈ ਸਾਰਾ। ਆ ਜ਼ਿਆਦਾ ਹੋਇਆ ਪਿਆ ਦਾਗ। ਇਹਨੇ ਨਾ ਸਾਰੀ ਨੇਲ ਪੇਂਟ ਇੱਥੇ ਲਗਾਤੀ ਸੀ ਸਾਰੀ। ਸਾਰਾ ਦੇਖ, ਸ਼ੀਸ਼ਾ ਸਾਰਾ ਗੁੜੀਆ ਇਹਨੇ ਖਰਾਬ ਕਰਕੇ ਰੱਖ ਦਿੱਤਾ ਹੈ। ਠੀਕ ਹੈ, ਇਹਦੇ ਉੱਤੇ ਆਪਾਂ ਥੋੜਾ ਜ਼ਿਆਦਾ ਲਗਾਵਾਂਗੇ। ਲਗਾ ਕੇ ਨਾ 2 ਕੁ ਮਿੰਟ ਰੱਖਾਂਗੇ ਇਹਨੂੰ। ਬੜਾ ਤੰਗ ਕਰਦੀ ਇਹ, ਹਰ ਚੀਜ਼ਾਂ ਦੀ ਤਹਿਸ ਨਹਿਸ ਫੇਰੀ ਪਈ ਇਹਨੇ, ਨੰਨੂ ਨੇ। ਚਲੋ ਜੀ ਗਾਇਜ਼, ਆਪਾਂ ਇਹਨੂੰ ਲਗਾ ਦਿੱਤਾ ਵਾ ਤੇ ਹੁਣ ਮੈਂ ਦੱਸਦੀ ਹਾਂ ਇਸ ਤੋਂ ਬਾਅਦ ਕੀ ਕਰਨਾ ਆਪਾਂ। ਬੱਚਿਆਂ ਨੂੰ ਮੈਂ ਬਾਹਰ ਚੇਅਰ ਰੱਖ ਕੇ ਦਿੱਤੀ ਹੈ, ਮੈਂ ਕਿਹਾ ਤੁਸੀਂ ਧੁੱਪ ਸੇਕੋ। ਨੰਨਿਆਂ ਨੂੰ ਨਵਾਇਆ ਸੀ ਅੱਜ, ਨਵਾ ਕੇ ਮੈਨੂੰ ਬਾਹਰ ਬਿਠਾਇਆ ਹੈ। ਮੈਂ ਕਿਹਾ ਤੂੰ ਸੇਕ ਧੁੱਪ। ਤੇ ਉਸ ਤੋਂ ਬਾਅਦ ਆਪਾਂ ਸਿਰਕਾ ਲਗਾਉਣ ਤੋਂ ਬਾਅਦ ਆਪਾਂ ਗਾਇਜ਼ ਸਟੀਲ ਬੂਰ ਲੈਣਾ, ਸਟੀਲ ਬੂਰ। ਇਹਨੂੰ ਜ਼ਿਆਦਾ ਘਰੋਂਚ ਘਰੋਂਚ ਕੇ ਨਹੀਂ ਮਾਰਨਾ ਹੈਗਾ, ਆਰਾਮ ਨਾਲ ਸੌਫਟ ਸੌਫਟ ਤਰੀਕੇ ਨਾਲ ਮਾਰਨਾ ਹੈ, ਠੀਕ ਹੈ। ਲਓ ਜੀ ਗਾਇਜ਼, ਆਪਾਂ ਇੱਥੇ ਲੈ ਲਿਆ ਸਟੀਲ ਬੂਰ ਵੀ, ਠੀਕ ਹੈ। ਆਪਾਂ ਸਿਰਕਾ ਇਹਦੇ ਉੱਤੇ ਸਾਰਾ ਲਗਾਇਆ ਹੋਇਆ, ਠੀਕ ਹੈ। ਤੇ ਹੁਣ ਆਪਾਂ ਕਰਦੇ ਹਾਂ ਨੈਕਸਟ, ਇਹਨੂੰ ਕਰਾਂਗੇ ਡਿਪ। ਲਿਪਸਟਿਕ ਦਾ ਦਾਗ ਇੰਨਾ ਉਹ ਆ ਨਾ, ਮੈਂ ਸੌਫਟ ਸੌਫਟ ਹੀ ਲਗਾ ਰਹੀ ਹਾਂ। ਇਹਦੇ ਨਾਲ ਕੋਈ ਝਰੀਟਾਂ ਨਹੀਂ ਪੈਂਦੀਆਂ ਗਾਇਜ਼। ਤੇ ਤੁਸੀਂ ਸੋਚਦੇ ਹੋਵੋਗੇ ਕਿ ਝਰੀਟਾਂ ਪੈਣਗੀਆਂ, ਨਾ, ਬਿਲਕੁਲ ਨਹੀਂ। ਜੋ ਲਿਪਸਟਿਕ ਆ ਨਾ, ਇਹ ਇਹਨੇ ਜ਼ਿਆਦਾ ਹੀ ਲਗਾ ਦਿੱਤੀ ਹੈ ਕੁਛ। ਦੇਖੋ, ਆਹ ਚੀਜ਼ ਤੇ ਆਹ ਚੀਜ਼ ਕਿੰਨੀ ਫਰਕ ਹੈ। ਗੰਦੇ ਮੰਦੇ ਹੱਥ ਲਗਾਉਂਦੇ ਰਹਿੰਦੇ ਨੇ ਤੇ ਸਾਰਾ ਡਰੈਸਿੰਗ ਕੀਤਾ ਹੋਇਆ ਇਹਨਾਂ ਨੇ, ਸਾਰਾ ਖਰਾਬ ਕੀਤਾ ਹੋਇਆ। ਦੇਖੋ, ਆਹ ਤੇ ਆਹ ਫਰਕ ਦੇਖੋ। ਅੱਜ ਆਪਾਂ ਦੁੱਧ ਦੀ ਤਰ੍ਹਾਂ ਚਿੱਟੇ ਡਰੈਸਿੰਗ ਨੂੰ ਪੂਰਾ ਲਿਸ਼ਕਾ ਦੇਣਾ ਗਾਇਜ਼।
ਤਾਂ ਕਿ ਫਿਰ ਜਦੋਂ ਸ਼ੀਸ਼ੇ ਦੇ ਅੱਗੇ ਆਪਾਂ ਤਿਆਰ ਹੁੰਨੇ ਆ ਤੇ ਚਿੱਟਾ ਦੁੱਧ ਸੋਹਣਾ ਸੋਹਣਾ ਲੱਗੇਗਾ। ਆ ਦੇਖੋ, ਬਲੈਕ ਬਲੈਕ ਨਿਸ਼ਾਨ ਮਿੰਟ ਵਿੱਚ ਉਤਰ ਗਏ ਸੀ। ਇਹ ਪਤਾ ਕਾਹਦੇ ਛਿੱਟੇ ਨੇ? ਲਾਈਨਰ ਦੇ। ਇਹ ਕੁਛ ਲਾਈਨਰ ਦੇ ਛਿੱਟੇ ਪਏ ਹੋਏ ਗਾਇਜ਼। ਵੀਡੀਓ ਧਿਆਨ ਨਾਲ ਦੇਖਿਓ ਗਾਇਜ਼, ਸਕਿਪ ਨਾ ਕਰਿਓ। ਡਰੈਸਿੰਗ ਆਪਾਂ ਘਰ ਦਾ ਕਿਵੇਂ ਲਿਸ਼ਕਾ ਸਕਦੇ ਆ। ਦੇਖੋ ਜੀ, ਆਹ ਜਿਹੜੇ ਦਾਗ ਸੀ ਲਾਈਟ ਹੋ ਗਏ। ਕਿੰਨਾ ਜ਼ਿਆਦਾ ਦਾਗ ਪਿਆ ਹੋਇਆ ਸੀ ਲਿਪਸਟਿਕ ਦਾ। ਦੇਖੋ, ਹੋ ਗਏ ਨਾ ਲਾਈਟ। ਸਵਿਚ ਬੋਰਡ ਗਾਇਜ਼, ਜੇ ਆਪਾਂ ਸਵਿਚ ਬੋਰਡ ਵੀ ਕਰਾਂਗੇ ਨਾ ਇਹਦੇ ਨਾਲ, ਪੂਰਾ ਚਮਕ ਜਾਏਗਾ ਸਵਿਚ ਬੋਰਡ ਵੀ। ਆ ਦੇਖੋ ਕਿੰਨੇ ਦਾਗ ਪਏ ਹੋਏ ਇਹਦੇ ਉੱਤੇ। ਇੰਨੇ ਜ਼ਿਆਦਾ ਇਹਨੇ ਉੱਪਰ ਇਹਨੇ ਨਿਸ਼ਾਨ ਬਣਾਏ ਪਏ ਸੀ ਨਾ ਨੰਨੂ ਨੇ। ਦੇਖੋ ਜੀ, ਆਹ ਵਾਈਟ ਹੈ, ਪੂਰੀ ਸਾਫ਼ ਹੋ ਗਈ। ਇੱਥੇ ਕਿੰਨਾ ਜ਼ਿਆਦਾ ਲਿਪਸਟਿਕ ਦਾ ਨਿਸ਼ਾਨ ਸੀ ਗਾਇਜ਼, ਤੇ ਕਿੰਨਾ ਜ਼ਿਆਦਾ ਸੀਗਾ, ਤੇ ਹੁਣ ਦੇਖ ਲਓ ਪੂਰਾ ਐ ਲੱਥ ਗਿਆ ਹੈ, ਮਾੜਾ ਮੋਟਾ ਹੀ ਰਹਿ ਗਿਆ। ਸੋ ਉਹ ਵੀ ਆਪਾਂ ਪੂਰੀ ਤਰ੍ਹਾਂ ਲਾਹ ਕੇ ਦਮ ਲੈਣਾ। ਜੇ ਹੁਣ ਸਾਫ਼ ਕਰਨ ਲੱਗੇ ਹੀ ਆ ਤੇ ਆਪਾਂ ਕਰੀਏ ਜ਼ਬਰਦਸਤ, ਚੰਗੀ ਤਰ੍ਹਾਂ ਸਾਫ਼ ਕਰੀਏ ਆਪਾਂ। ਗੁੜੀਆ ਆ ਚੁੱਕੀ ਹੈ ਸਕੂਲੋਂ, ਸੋ ਰੈਸਟ ਕਰ ਰਹੀ ਹੈ। ਪੇਪਰ ਅੱਜ ਲਾਸਟ ਸੀ ਨਾ? ਬੜਾ ਹੀ ਗੰਦਾ ਸੀ, ਦੇਖੋ ਕਿੰਨੇ ਕਿ ਉਹ ਜਿਹੜਾ ਦਾਗ ਸੀ ਲਿਪਸਟਿਕ ਦਾ ਕਿੰਨਾ ਜ਼ਿਆਦਾ ਗਹਿਰਾ ਸੀ।
ਹਲੇ ਵੀ ਮਾੜੇ ਮਾੜੇ ਰਹਿ ਗਏ ਨੇ। ਚਲੋ, ਮਾੜੇ ਮਾੜਿਆਂ ਦਾ ਕੀ ਹੁੰਦਾ। ਐਨ ਪੂਰੀ ਤਰ੍ਹਾਂ ਸਾਫ਼ ਹੋ ਗਿਆ। ਚਿੱਟੇ ਸਿਰਕੇ ਦਾ ਕਮਾਲ ਦੇਖੋ ਗਾਇਸ, ਆਹ ਸਾਰਾ ਡਰੈਸਿੰਗ ਐ ਲਿਸ਼ਕ ਗਿਆ ਆਪਣਾ, ਪੂਰਾ ਸਾਫ਼ ਹੋ ਗਿਆ। ਥੋੜਾ ਹੋਰ ਡਿਪ ਕਰੀਏ। ਇਹ ਦੇਖੋ। ਹੁਣ ਆਪਾਂ ਗਾਇਜ਼, ਇੱਕ ਮੈਂ ਕੱਪੜਾ ਲੈ ਕੇ ਆਈ ਜਿਹਦੇ ਨਾਲ ਆਪਾਂ ਸਾਫ਼ ਕਰਨਾ ਹੈ। ਆਪਾਂ ਲੈ ਲਿਆ ਟਾਵਲ। ਸੁੱਕੇ ਟਾਵਲ ਦੇ ਨਾਲ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਣਾ। ਦੇਖੋ ਗਾਇਸ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਪਹਿਲੇ ਨਾਲੋਂ ਹੁਣ ਕਿੰਨਾ ਜ਼ਿਆਦਾ ਸਾਫ਼ ਲੱਗ ਰਿਹਾ। ਦੇਖੋ, ਚਮਕ ਗਿਆ। ਹੁਣ ਦੇਖੋ ਚਿਹਰਾ ਐ ਦਿਖੇਗਾ। ਆ ਜਿਹੜੀ ਸਾਈਡ ਵਾਲੀ ਆ ਨਾ ਆਹ ਚੀਜ਼, ਇਹ ਵੀ ਐ ਦੇਖੋ ਚਿੱਟੀ ਦੁੱਧ ਹੋ ਗਈ ਹੈ। ਮੈਨੂੰ ਲੱਗਦਾ ਰੋਬਿਨ ਆ ਗਿਆ ਕਾਲਜ ਤੋਂ, ਆਵਾਜ਼ ਆਈ ਬਾਹਰ ਮੋਟਰਸਾਈਕਲ ਦੀ। ਆ ਗਿਆ ਰੋਬਿਨ, ਆ ਗਿਆ ਬਈ। ਰੋਬਿਨ ਹੁੰਦਾ ਨਾ ਤੇ ਉਹਨੇ ਗਾਇਜ਼ ਮੇਰੀ ਹੈਲਪ ਕਰਾ ਦੇਣੀ ਸੀ ਪੂਰੀ। ਉਹਨੇ ਕੈਮਰਾ ਪਕੜ ਕੇ ਰੱਖਣਾ ਸੀ ਤੇ ਮੈਂ ਇਧਰੋਂ ਵੀਡੀਓ ਬਣਾਉਣੀ ਸੀ। ਕਾਫੀ ਹੱਦ ਤੱਕ ਹਲਕੇ ਹਲਕੇ ਹੀ ਨਿਸ਼ਾਨ ਰਹਿ ਗਏ ਨੇ। ਦੇਖੋ, ਹਲਕੇ ਹਲਕੇ ਹੀ ਦਿਖ ਰਹੇ ਨੇ ਤੁਹਾਨੂੰ ਨਿਸ਼ਾਨ। ਆ ਗਿਆ ਰੋਬਿਨ, ਕਾਲਜ ਤੋਂ ਆ ਗਿਆ ਰੋਬਿਨ। ਉਹਦੇ ਭਰਾ ਨੂੰ ਦੱਸਦੀ ਪਈ ਗੱਲਾਂ, ਕਹਿੰਦੀ ਸੈਂਟਾ ਕਲੋਜ਼ ਆਉਣ ਵਾਲਾ ਹੈ। ਬਸ ਦੇਣੀ ਆ, ਦੇਣੀ ਆ। ਅੱਜ ਮੈਂ ਵਲੌਗ 'ਚ ਦਿਖਾਇਆ ਹੈ ਕਿ ਚਿੱਟੇ ਸਿਰਕੇ ਦੇ ਨਾਲ ਆਪਾਂ ਆਪਣੇ ਡਰੈਸਿੰਗ ਟੇਬਲ ਨੂੰ ਪੂਰੀ ਤਰ੍ਹਾਂ ਲਿਸ਼ਕਾ ਸਕਦੇ ਹਾਂ।
ਰਿਮੋਟ ਕਿੱਥੇ ਆ?
ਇਹ ਤਾਂ ਲੱਕੜ ਖਰਾਬ ਹੋ ਗਈ ਹੈ ਗਾਇਜ਼ ਤਾਂ। ਤੇ ਬਾਕੀ ਮੈਂ ਸ਼ੀਸ਼ਾ ਦੇਖੋ ਐ ਪੂਰੀ ਤਰ੍ਹਾਂ ਸਾਫ਼ ਕਰ ਦਿੱਤਾ ਹੈ। ਦੇਖੋ, ਪੂਰਾ ਲਿਸ਼ਕ ਗਿਆ। ਦੇਖੋ, ਦੇਖ ਰੋਬਿਨ, ਸਾਫ਼ ਹੋ ਗਿਆ ਨਾ ਪੂਰੀ ਤਰ੍ਹਾਂ, ਹਨਾ? ਕਿੰਨੇ ਦਾਗ ਦਾਗ ਪਏ ਹੋਏ ਸੀ। ਸੋ ਮੈਂ ਕਿਹਾ ਅੱਜ ਮੈਂ ਕਰਨਾ ਤਾਂ ਹੈਗਾ ਹੀ ਹੈ ਸਾਫ਼, ਤੇ ਥੋੜੀ ਵੀਡੀਓ ਆਪਾਂ ਸਾਂਝੀ ਕਰ ਲਈਏ ਆਪਣੇ YouTube ਮੈਂਬਰਾਂ ਨਾਲ। YouTube ਆਪਣਾ ਇੱਕ ਪਰਿਵਾਰ ਦਾ ਹਿੱਸਾ ਬਣ ਚੁੱਕਾ ਹੈ ਗਾਇਜ਼। ਆਪਾਂ ਵੀਡੀਓ ਸ਼ੇਅਰ ਕਰੀਏ, ਹਰ ਵੀਡੀਓ ਸ਼ੇਅਰ ਕਰੀਦੀ ਆਪਾਂ ਆਪਣੀ ਫੈਮਿਲੀ ਨਾਲ। ਪਰਿਵਾਰ ਬਣ ਚੁੱਕਾ ਆਪਣਾ। ਦੇਖੋ ਗਾਇਸ, ਪੂਰਾ ਸਾਫ਼ ਹੋ ਗਿਆ। ਦੇਖੋ, ਹੋ ਗਿਆ ਨਾ ਸਾਫ਼? ਤੇ ਸੋ ਗਾਇਜ਼, ਆਪਾਂ ਚਿੱਟੇ ਸਿਰਕੇ ਦੇ ਨਾਲ ਆਪਾਂ ਸਵਿਚ ਬੋਰਡ ਵੀ ਸਾਫ਼ ਕਰ ਸਕਦੇ ਹਾਂ ਚੰਗੀ ਤਰ੍ਹਾਂ।
ਹਾਂ, ਆਈ। ਆ ਜਿਹੜਾ ਸਵਿਚ ਬੋਰਡ ਹੈ, ਆ ਮੈਂ ਕੀਤਾ ਸੀ ਸਾਫ਼, ਦੇਖੋ। ਤੇ ਇਹਦੇ ਨਾਲ ਆਪਾਂ ਬਹੁਤ ਸਾਰੇ ਕੰਮ ਲੈ ਸਕਦੇ ਹਾਂ ਗਾਇਸ। ਤੇ ਹੁਣ ਰੋਬਿਨ ਆ ਚੁੱਕਾ ਹੈ ਤੇ ਸੋ ਉਮੀਦ ਕਰਦੀ ਹਾਂ, ਹਾਂ, ਹੁਣ ਬੱਚੇ ਵੀ ਵਾਜਾਂ ਮਾਰਨ ਲੱਗ ਗਏ ਨੇ। ਸੋ ਗਾਇਜ਼, ਅੱਜ ਇਸ ਟੌਪਿਕ ਤੇ ਵੀਡੀਓ ਬਣਾਈ ਹੈ ਮੈਂ ਤੇ ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ, ਵਧੀਆ ਲੱਗੀ ਹੋਏਗੀ। ਤੇ ਇਸੇ ਨਾਲ ਹੀ ਹੁਣ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਹੁਣ ਤੁਹਾਡਾ ਕੰਮ ਹੈ। ਬਾਏ ਗਾਇਜ਼, ਮਿਲਦੇ ਹਾਂ ਹੁਣ ਤੁਹਾਨੂੰ ਇੱਕ ਵਧੀਆ ਪਿਆਰੀ ਜੀ ਵੀਡੀਓ ਲੈ ਕੇ। Bye, take care, good bye.